ਮਾਮਲਾ ਅੰਮ੍ਰਿਤਸਰ ਦੇ ਐਲੀਵੇਟਿਡ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਨ ਵਾਲਾ ਸੁਪਰਵਾਈਜ਼ਰ, ਜੋ ਕਿ ਰੋਂਗ ਸਾਈਡ ਬਾਈਕ ਚਲਾ ਰਿਹਾ ਸੀ ਤੇ ਕਿਸੇ ਗੱਡੀ ਦੇ ਨਾਲ ਟੱਕਰ ਹੋਣ ਤੇ ਪੁਲ ਤੋਂ ਹੇਠਾਂ ਡਿੱਗ ਪਿਆ। ਫਿਲਹਾਲ ਹਾਦਸੇ ਦੇ ਕਾਰਨਾਂ ਦਾ ਤਾਂ ਪਤਾ ਨਹੀਂ ਚੱਲ ਸਕਿਆ, ਪਰ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਚਸ਼ਮਦੀਦਾਂ ਤੇ ਉਸ ਦੇ ਸਾਥੀਆਂ ਦਾ ਕਹਿਣਾ ਹੈ ਕਿ ਅਸੀਂ ਪੁਲ ਦੇ ਹੇਠਾਂ ਜਾ ਰਹੇ ਸਨ ਕਿ ਅਚਾਨਕ ਹੀ ਪੁਲ ਦੇ ਉੱਤੇ ਇਹ ਨੌਜਵਾਨ ਪ੍ਰਦੀਪ ਕੁਮਾਰ, ਜੋ ਕਿ ਪੁਤਲੀ ਘਰ ਦਾ ਰਹਿਣ ਵਾਲਾ ਹੈ, ਕੰਮ ਤੋਂ ਵਾਪਸ ਜਾਣ ਮੌਕੇ ਗਲਤ ਸਾਈਡ ਤੋਂ ਪੁਲ ਤੇ ਚੜ੍ਹ ਰਿਹਾ ਸੀ। ਹੋ ਸਕਦਾ ਹੈ ਕਿ ਕਿਸੇ ਗੱਡੀ ਦੇ ਨਾਲ ਟਕਰਾਇਆ ਹੋਵੇ ਤੇ ਉਹ ਪੁਲ ਤੋਂ ਹੇਠਾਂ ਡਿੱਗ ਪਿਆ ਹੈ, ਪਰ ਗਨੀਮਤ ਰਹੀ ਹੈ ਕਿ ਹੈਲਮਟ ਪਾਉਣ ਦੇ ਕਾਰਨ ਉਸ ਦੀ ਜਾਨ ਬਚ ਗਈ ਹੈ ਤੇ ਪੁਲ ਦੀ ਉਚਾਈ ਤੋਂ ਡਿੱਗਣ ਦੇ ਕਾਰਨ ਉਸ ਦੀਆਂ ਦੋਵੇਂ ਲੱਤਾਂ ਫ੍ਰੈਕਚਰ ਹੋ ਗਈਆਂ ਨੇ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਘਟਨਾ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਚੱਲ ਸਕਿਆ। ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਆਪਣਾ ਤੇ ਕੀ ਹੋਇਆ ਕੀ ਜਿਹੜਾ ਐਕਸੀਡੈਂਟ ਹੋਇਆ?
ਮੇਰਾ ਨਾਮ ਜੀ ਉਮੇਸ਼ ਕੁਮਾਰ। ਭਾਈ ਬੰਦਾ ਉੱਤੋਂ ਥੱਲੇ ਡਿੱਗਾ, ਹੈਲਮਟ ਪਾਇਆ ਸੀ ਤੇ ਹੈਲਮਟ ਕਰਕੇ ਉਹਦਾ ਬਚਾਅ ਹੋਇਆ, ਲੱਤਾਂ ਉਹਦੀਆਂ ਦੋਵੇਂ ਫ੍ਰੈਕਚਰ ਹੋ ਗਈਆਂ।
ਪੁੱਲ ਦੇ ਉੱਤੋਂ ਡਿੱਗਾ?
ਹਾਂਜੀ,
ਮੁੰਡੇ ਦੀ ਕੋਈ ਪਛਾਣ ਹੋਈ, ਕੌਣ ਹੈਗਾ ਇਹ, ਕਿੱਥੋਂ ਆ ਰਿਹਾ ਸੀ, ਕੋਈ ਵੀ ਆਇਆ?
ਨਹੀਂ, ਪਛਾਣ ਨਹੀਂ, ਪਛਾਣ ਨਹੀਂ ਹੋਈ।
ਪਛਾਣ ਉਹਦੇ ਮਾਲਕ ਆ ਗਏ ਸੀ ਫੈਕਟਰੀ, ਬੈਟਰੀ ਰਿਕਸ਼ੇ ਵਾਲੇ ਜਿਹੜੇ ਆਏ ਉਹ ਫੋਨ ਚੁੱਕ ਕੇ ਭੱਜ ਗਏ ਕਿ ਕੋਈ ਲਾਗੇ ਖਲੋਤਾ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ।
ਔਨ the spot ਤੇ ਖਲੋਣਾ ਚਾਹੀਦਾ ਅੱਜ ਕੱਲ੍ਹ ਤੇ, ਭਾਵੇਂ ਕਿਸੇ ਨੂੰ ਵੀ ਕੁਛ ਹੋ ਸਕਦਾ।
ਬੰਦੇ ਦੀ ਪਛਾਣ ਹੋਈ ਕੋਈ, ਕੌਣ ਹੈਗਾ ਸੀ, ਕੌਣ?
ਹਾਂ, ਵਰਕਰ ਹੈਗਾ ਸੀ ਕਿਸੇ ਫੈਕਟਰੀ ਦਾ, ਸੁਪਰਵਾਈਜ਼ਰ ਸੀ।
ਠੀਕ ਹੈ। ਤੇ ਉਹਨੂੰ ਹੁਣ ਕਿੱਥੇ ਹਸਪੀਟਲ ਭੇਜਿਆ?
ਹਾਂਜੀ, ਹੁਣ ਹਸਪੀਟਲ ਭੇਜ ਦਿੱਤਾ ਉਹਨਾਂ ਨੂੰ।
ਪੁਲਿਸ ਵੀ ਆਈ ਸੀ?
ਪੁ- ਪੁਲਿਸ ਮੌਕੇ ਤੇ ਆ ਗਈ ਸੀ।
ਠੀਕ ਹੈ। ਇਹ ਗੱਡੀ ਨਾਲ ਐਕਸੀਡੈਂਟ ਹੋਇਆ, ਕੀ ਹੈ ਇਹ ਕੋਈ ਪਤਾ?
ਇਹ ਹੁਣ ਭਾਈ ਉੱਪ- ਉੱਪਰ ਤੇ ਕੋਈ ਗਿਆ ਨਹੀਂ, ਮੋਟਰਸਾਈਕਲ ਉੱਪਰ ਹੀ ਆ ਬਾਕੀ ਉਹਦਾ।
ਉੱਪਰ ਦਾ ਕੁਛ ਨਹੀਂ ਪਤਾ ਜੀ। ਬਾਕੀ ਇਨਸਾਨੀਅਤ ਕਿੰਨੀ ਸ਼ਰਮਸਾਰ ਹੋਈ, ਉਹਦਾ ਮੋਬਾਈਲ ਡਿੱਗਿਆ, ਕੋਈ ਬੈਟਰੀ ਵਾਲੇ
ਠੀਕ ਹੈ ਬਾਈ।
ਬੈਟਰੀ ਰਿਕਸ਼ੇ ਵਾਲਾ ਫੋਨ ਚੁੱਕ ਕੇ ਲੈ ਗਿਆ।
ਆੜਾ ਫੋਨ ਚੁੱਕ ਕੇ ਲੈ ਗਏ ਬਚਾਏ ਉਹਨੂੰ ਚੁੱਕਣ ਦੀ, ਤੇ ਉਹ ਫੋਨ ਚੁੱਕ ਕੇ ਭੱਜ ਗਿਆ, ਫੋਨ ਚੁੱਕ ਕੇ ਭੱਜ ਗਿਆ ਵੀ ਤੂੰ ਇਨਸਾਨ ਦੀ ਪਹਿਲੇ ਮਦਦ ਕਰ, ਤੂੰ ਦੇਖਿਆ ਕਿ ਤੁਹਾਡਾ ਆਪਣਾ ਹੈਗਾ ਕਿਹਦਾ ਹੈਗਾ, ਫੋਨ ਚੁੱਕਣ ਦੀ।
ਇਨਸਾਨ ਕੋਈ ਇਹ ਵੇਖਣ ਵੀ ਉਹਨੂੰ ਚੁੱਕਣ ਦੀ ਬਜਾਏ ਭੈਣ ਚੋ ਫੋਨ ਚੁੱਕ ਕੇ ਭੱਜੇ ਬੰਦਾ। ਕਮ ਸੇ ਕਮ ਵੇਖੋ ਤਾਂ ਸਹੀ ਵੀ ਬੰਦਾ ਡਿੱਗਾ ਜਾਂ ਹੈਗਾ ਜਾਂ ਮਰ ਗਿਆ। ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ, ਅੱਜ ਉਹਦੇ ਨਾਲ ਹੋਇਆ, ਕੱਲ ਨੂੰ ਮੇਰੇ ਨਾਲ ਵੀ ਹੋ ਸਕਦਾ, ਕਿਸੇ ਨਾਲ ਵੀ ਹੋਏਗਾ। ਜੇ ਅਸੀਂ ਇੱਕ ਦੂਜੇ ਦਾ ਸਾਥ ਨਹੀਂ ਦੇਵਾਂਗੇ ਇਸ ਤਰ੍ਹਾਂ ਜਿਹੜਾ ਮ- ਮਰ ਜਾਏਗਾ ਬੰਦਾ।
ਇਨਸਾਨੀਅਤ ਇਨਸਾਨ ਦੇ ਕੰਮ ਆਉਂਦਾ ਸੀ, ਸਾਡੇ ਲਈ ਵੀ ਕੋਈ ਨਹੀਂ ਗਾ, ਅਸੀਂ ਖਲੋਤੇ ਆ।
ਥੋੜਾ ਇਨਸਾਨੀਅਤ ਵੇਖਣਾ ਚਾਹੀਦਾ ਲੋਕਾਂ ਨੂੰ,
ਫੋਨ ਚੁੱਕਿਆ ਭੱਜਿਆ। ਬਾਕੀ ਹੈਗਾ ਹੈਲਮਟ ਜ਼ਰੂਰ ਪਾਓ ਤੇ ਰੋਂਗ ਸਾਈਡ ਦਾ ਕੋਈ ਇੰਤਜ਼ਾਮ ਸਰਕਾਰ ਨੂੰ ਕਰਨਾ
ਹੈਲਮਟ ਜ਼ਰੂਰ ਪਾਉਣਾ ਚਾਹੀਦਾ,
ਲੱਗਦਾ ਕਿ ਸਿਰਫ ਹੈਲਮਟ ਨੇ ਉਹਦੀ ਜਾਨ ਬਚਾਤੀ?
ਚਾਹੀਦਾ। ਜਾਨ ਬਚਾ ਦੀ ਸਿਰ ਦੀ, ਬਾਕੀ ਲੱਤਾਂ ਫ੍ਰੈਕਚਰ ਹੈ, ਹੋ ਸਕਦਾ ਰੀੜ੍ਹ ਦੀ ਹੱਡੀ ਫ੍ਰੈਕਚਰ ਹੋਵੇ
ਬਹੁਤ ਜ਼ਿਆਦਾ ਜੀ।
ਪਰ ਹੈਲਮਟ ਨੇ ਜਾਨ ਬਚਾ ਲਈ।
ਹੈਲਮਟ। ਬਾਕੀ ਸਰਕਾਰ ਨੂੰ ਚਾਹੀਦਾ ਜਿਹੜਾ ਰੋਂਗ ਸਾਈਡ ਚੜ੍ਹਦੇ ਨੇ ਪੱਕਾ ਰੋਕ ਨਾਕਾ ਲਾਇਆ ਜਾਵੇ ਤਾਂ ਕਿ ਰਾਤ ਨੂੰ ਵੀ ਲੋਕੀ ਨਾ ਚੜ੍ਹਨ। ਹੁਣ ਸਾਨੂੰ ਪੱਕਾ ਕਲੀਅਰ ਨਹੀਂ ਹੈਗਾ ਕਿ ਉਹ ਰੋਂਗ ਸਾਈਡ ਤੋਂ ਡਿੱਗਾ ਕਿ ਉਹ ਸਹੀ ਆ ਰਿਹਾ ਸੀ, ਇਹਦੇ ਬਾਰੇ ਕਲੀਅਰ ਨਹੀਂ ਹੋਇਆ ਹਜੇ।
ਠੀਕ ਹੈ, ਠੀਕ
ਭਾਈ ਫਿਲਹਾਲ ਤਾਂ ਐਂਬੂਲੈਂਸ ਕਰਕੇ ਤੇ ਉਹਨੂੰ ਭੇਜਣ ਦੀ ਕੀਤੀ, ਮਾਲਕ ਵੀ ਉਹਦੇ ਆ ਗਏ ਸੀ ਤੇ ਉਹ ਲੈ ਕੇ ਗਏ। ਬਾਕੀ ਉਹਦੀ ਵਾਹਿਗੁਰੂ ਰੱਖਿਆ ਕਰੇ ਉਹਦੀ ਸਿਹਤ ਦੀ।
ਠੀਕ। ਹਾਂਜੀ ਸਰ, ਕੀ ਨਾਮ ਜੀ ਆਪਣਾ?
ਸੁਨੀਲ ਕੁਮਾਰ।
ਤੇ ਸਰ ਜਿਹੜਾ ਐਕਸੀਡੈਂਟ ਹੋਇਆ ਕਿਹਦਾ ਹੋਇਆ, ਜਾਣਦੇ ਜੇ ਲੜਕੇ ਨੂੰ?
ਹਾਂਜੀ, ਸਾਡੀ ਫੈਕਟਰੀ ਦਾ ਲੜਕਾ ਹੈ।
ਹਾਂਜੀ, ਕੀ ਨਾਮ ਜੀ ਉਹਦਾ?
ਪ੍ਰਦੀਪ ਕੁਮਾਰ।
ਤੇ ਕਿੱਥੋਂ ਦਾ ਰਹਿਣ ਵਾਲਾ ਸੀ?
ਪੁਤਲੀ ਘਰ।
ਤੇ ਫੈਕਟਰੀ ਤੋਂ ਘਰ ਜਾ ਰਿਹਾ ਸੀ?
ਘਰ ਛੁੱਟੀ ਕਰਕੇ ਜਾ ਰਿਹਾ ਸੀ।
ਤੇ ਕੀ ਐਕਸੀਡੈਂਟ ਕਿਹੜੀ ਜਗ੍ਹਾ ਤੇ ਹੋਇਆ?
ਰਾਮਤਲਾਈ ਰੌਂਡ ਸੈਂਡ ਪੁਲ ਤੋਂ।
ਪੁਲ ਤੋਂ?
ਹਾਂਜੀ।
ਤੇ ਐਕਸੀਡੈਂਟ ਕਾਹਦੇ ਕਿਸ ਗੱਡੀ ਦੇ ਨਾਲ ਹੋਇਆ?
ਉਹ ਸਾਨੂੰ ਇੰਨਾ ਨਹੀਂ ਪਤਾ ਸਰ, ਅਸੀਂ ਤੇ ਭੱਜ ਦੌੜ 'ਚ ਫੋਨ ਆਇਆ ਕਿਸੇ ਦਾ ਤੇ ਅਸੀਂ ਆ ਗਏ ਹਾਂ।
ਤੇ ਲੜ- ਲੜਕੇ ਦੀ ਜਾਨ ਠੀਕ ਹੈ ਹੁਣ?
ਲੜਕੇ ਜਾਨ ਠੀਕ ਹੈ, ਬਾਕੀ ਹੈਲਮਟ ਪਾਇਆ ਸੀ ਉਹਨੇ, ਬਾਕੀ ਲੱਤਾਂ ਦੇ ਥੋੜਾ ਹੈ ਟੱਚ, ਬਚਾਅ ਹੋ ਗਿਆ।
ਹੈਲਮਟ ਕਰਕੇ ਬਚਾਅ ਹੋ ਗਿਆ। ਠੀਕ ਹੈ। ਇਹ ਰੋਂਗ ਸਾਈਡ ਪੁਲ ਦੇ ਉੱਤੇ ਚੜ ਰਿਹਾ ਸੀ?
ਹਾਂਜੀ ਹਾਂਜੀ ਸਰ।
ਠੀਕ ਹੈ। ਤੇ ਮੋਟਰਸਾਈਕਲ ਉਹਦਾ?
ਮੋਟਰਸਾਈਕਲ ਉਹ ਵੇਖੋ ਸਾਰਾ ਲੱਗਾ ਹੈ ਸਰ।
ਹਾਦਸਾ ਅਜੇ ਜਾਂਚ ਕਰਦੇ ਪਏ ਆ ਜੀ। ਇੱਥੋਂ ਮੈਂ ਪੈਟਰੋਲਿੰਗ ਕਰਦਾ ਆਣ ਡਿਆ, ਬੰਦਾ ਇੱਥੇ ਡਿੱਗਿਆ ਸੀ ਤੇ ਡਿਊਟੀ ਅਫਸਰ ਸਾਡੇ ਆਏ ਆ, ਪਤਾ ਲੱਗਾ ਵੀ ਇਹ ਬਾਨਵੇਂ ਜਾ ਰਿਹਾ, ਉੱਤੇ ਕੋਈ ਲੱਗੀ ਗੱਡੀ ਦੇ ਨਾਲ, ਥੱਲੇ ਡਿੱਗ ਪਿਆ ਪੁਲ ਤੋਂ। ਤੇ ਅਸੀਂ ਮੌਕੇ ਤੇ ਐਂਬੂਲੈਂਸ ਮਿਲਾ ਕੇ ਤੇ ਡਿਊਟੀ ਅਫਸਰ ਆਏ, ਇਹਨਾਂ ਨੂੰ ਹਸਪੀਟਲ ਨੂੰ ਭੇਜਿਆ।
ਮੁੰਡੇ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਉਸ ਤਰ੍ਹਾਂ ਠੀਕ ਆ, ਉਹਦੇ ਮਤਲਬ ਕਿ ਲੱਤਾਂ ਨੂੰ ਸੱਟਾਂ ਲੱਗੀਆਂ।
ਇਹ ਪੁਲ ਦੇ ਉੱਤੋਂ ਡਿੱਗ ਪਿਆ?
ਆ, ਪੁਲ ਤੋਂ ਉੱਤੋਂ ਡਿੱਗਿਆ, ਸਾਡੇ ਆਉਣ ਤੋਂ ਪਹਿਲਾਂ ਡਿੱਗ ਪਿਆ ਸੀ।
ਤੇ ਡਿੱਗਣ ਦਾ ਕੋਈ ਕਾਰਨ ਪਤਾ ਲੱਗਾ?
ਨਹੀਂ, ਉਹ ਦੇਖਦੇ ਆ ਜੀ, ਜਾਂਚ ਕਰਦੇ ਆ।
ਮੁੰਡਾ ਕਿੱਥੋਂ ਦਾ ਸੀ, ਕਿੱਥੋਂ ਦਾ ਆ ਰਿਹਾ ਸੀ?
ਕੁਛ ਨਹੀਂ ਪਤਾ ਅਜੇ, ਡਿਊਟੀ ਅਫਸਰ ਆਏ ਆ, ਥਾਣੇ ਤੋਂ ਸੱਦੇ ਆ, ਉਹ ਦੇਖਦੇ ਆ ਕੀ ਗੱਲ ਹੋਈ ਆ, ਉਹ ਸਾਰੀ ਵੈਰੀਫਾਈ ਕਰਕੇ ਦੱਸਣਗੇ।
ਹਾਂਜੀ। ਠੀਕ ਹੈ, ਕਿ ਜਿਹਦੀ ਗੱਡੀ ਦੇ ਨਾਲ ਵੱਜਿਆ, ਐਕਸੀਡੈਂਟ ਹੋਇਆ, ਉਹ ਗੱਡੀ?
ਦੇਖਦੇ ਆ ਜੀ, ਅਸੀਂ ਤਾਂ ਥੱਲਿਓਂ ਆ ਰਹੇ ਸੀ ਪੈਟਰੋਲਿੰਗ ਕਰਦੇ ਤੇ ਜਦੋਂ ਸਾਨੂੰ ਪਤਾ ਲੱਗਾ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਭੇਜਿਆ ਵਾ। ਬਾਕੀ ਉਹਨਾਂ ਦੇ ਪਤਾ ਲੱਗੂਗਾ ਬਿਆਨਾਂ ਤੇ ਜਾਂ ਜਦੋਂ ਹੋਸ਼ ਥੋੜੀ ਕਰਦੇ ਆ ਵੀ ਕੀ ਗੱਲ ਹੋਈ ਆ, ਫਿਰ ਜੋ ਵੀ ਹੋਊਗਾ ਮੌਕੇ ਤੇ ਡਿਊਟੀ ਅਫਸਰ ਆਏ ਸਾਡੇ, ਉਹ ਜੋ ਵੀ ਬਣਦੀ ਕਾਰਵਾਈ ਉਹ ਹੋਊਗੀ ਜੀ।